ਲੈ ਵੀ ਦੋਸਤੋ, ਤੁਹਾਨੂੰ ਦਿਖਾਉਣੇ ਆ ਅੱਜ ਇੱਕ ਨਵਾਂ ਪੁਰਜਾ, ਜਿਹੜਾ ਕਿ ਮਸ਼ੀਨਰੀ ਯੁੱਗ ਹੈ। ਰਸੋਈਆਂ 'ਚ ਤਾਂ ਪਹਿਲਾਂ ਆਇਆ ਹੀ ਸੀਗਾ, ਹੁਣ ਬਾਥਰੂਮਾਂ ਦੇ ਵਿੱਚ ਵੀ ਆ ਗਿਆ। ਹੁਣ ਚੱਕ ਤਾ ਕੰਮ ਆਹ ਜਿਹੜਾ ਪੁਰਾਣਾ ਹੁੰਦਾ ਸੀ। ਦੇਖੋ, ਬੇਕਾਰ ਖੂੰਜੇ ਲੱਗ ਜਾਣਗੇ ਇਹ ਵੀ ਹੁਣ। ਹੁਣ ਇਹਨਾਂ ਨੇ ਕਿਸੇ ਨੇ ਨਹੀਂ ਛਾਣਨਾ। ਤੇ ਇੱਕ ਨਵਾਂ ਪੁਰਜਾ ਆ ਗਿਆ ਜਿਹੜਾ ਤੁਹਾਨੂੰ ਦਿਖਾਉਣੇ ਆ। ਦੇਖੋ ਇੱਧਰ, ਹੁਣ ਨਾ ਐਂ ਐਂ ਮਾਰਨਾ ਪਵੇ, ਹੱਥ ਹਿਲਾਉਣਾ ਪਵੇ। ਦੇਖੋ ਤੁਸੀਂ ਕਿਹੜੇ ਜਿਹਾ ਪੁਰਜਾ ਦੇਖੋ ਫਿੱਟ ਕਰਤਾ। ਪਹਿਲਾਂ ਵੀ ਸ਼ਾਇਦ ਕਿਸੇ ਨੇ ਦੇਖਿਆ ਹੋਵੇ, ਆਪਾਂ ਤਾਂ ਪਹਿਲੀ ਵਾਰ ਦੇਖਿਆ ਇਹ। ਤੇ ਆਹ ਦੇਖੋ, ਦੇਖੋ ਕਿੱਦਾਂ ਚੱਲਦਾ ਇਹ। ਐਂ ਸਾਰਾ ਤੰਦਾਂ ਦੇ ਵਿੱਚੋਂ ਐਂ ਨਾਲ ਲਾਓ ਤੇ ਕੋਈ ਹੱਥ ਹਿਲਾਉਣ ਦੀ ਤੁਹਾਨੂੰ ਲੋੜ ਨਹੀਂ। ਚੈੱਕ, ਉਹ ਤਾਂ ਲਾ ਤੇ ਪਹਿਲਾਂ ਵਾਲੇ ਤਾਂ ਖੂੰਜੇ, ਇਹ ਨਵਾਂ ਪੁਰਜਾ ਭਾਈ ਦੇਖਿਆ ਆਪਾਂ ਤਾਂ। ਹੋ ਸਕਦਾ ਦੋਸਤਾਂ ਨੇ ਪਹਿਲਾਂ ਵੀ ਕਿਸੇ ਨੇ ਦੇਖਿਆ ਹੋਵੇ ਜਾਂ ਵਰਤਿਆ ਹੋਵੇ, ਪਰ ਆਪਾਂ ਤਾਂ ਪਹਿਲੀ ਵਾਰ ਦੇਖਿਆ ਇਹ। ਤੇ ਦੇਖੋ ਤੁਸੀਂ ਵੀ ਹੁਣ ਤਾਂ ਉਹ ਗੱਲ ਹੋ ਗਈ, ਨਵੀਆਂ ਗੁੱਡੀਆਂ ਤੇ ਨਵੇਂ ਪਟੋਲੇ। ਤੇ ਯੁੱਗ ਬਦਲਦਾ ਜਾਂਦਾ ਦਿਨੋਂ ਦਿਨ, ਮਸ਼ੀਨਰੀ ਦਾ ਯੁੱਗ ਆਈ ਜਾਂਦਾ ਤੇ ਲੋਕਾਂ ਦੀ ਮਿਹਨਤ ਘਟੀ ਜਾਂਦੀ ਹੈ ਤੇ ਬਿਮਾਰੀਆਂ ਵਧੀ ਜਾਂਦੀਆਂ। ਤੇ ਦੇਖ ਲਓ ਵੀ ਤੁਸੀਂ ਹੁਣ ਕਿੱਦਾਂ ਦਾ ਕੰਮ ਦਿਨੋਂ ਦਿਨ ਬਦਲੀ ਜਾਂਦਾ ਹੈਗਾ। ਦੇਖ ਲਓ ਵੀ ਮਸ਼ੀਨਰੀ ਯੁੱਗ ਕਿੱਥੋਂ ਤੱਕ ਵੱਧ ਗਿਆ। ਤੇ ਰੋਟੀਆਂ ਵਾਲੀਆਂ ਮਸ਼ੀਨਾਂ ਤਾਂ ਆ ਹੀ ਚੁੱਕੀਆਂ ਨੇ, ਤੇ ਹੌਲੀ ਹੌਲੀ ਜਿਵੇਂ ਕਹਿੰਦੇ ਆ ਵੀ ਮੂੰਹ 'ਚ ਬੁਰਕੀ ਪਾਉਣ ਵਾਲੀ ਵੀ ਕਿਸੇ ਨਾ ਕਿਸੇ ਦਿਨ ਆ ਜਾਣੀ ਆ, ਉਹ ਵੀ ਚੱਲ ਪੈਣੀ ਆ, ਉਹ ਝੂਠ ਨਹੀਂ ਹੈਗਾ। ਕਿਸੇ ਨਾ ਕਿਸੇ ਦਿਨ ਇਹ ਵੀ ਆ ਜਾਣੀ ਆ, ਕਿਉਂਕਿ ਜਿੱਥੇ ਵੱਡੀਆਂ ਤੋਂ ਵੱਡੀਆਂ ਮਸ਼ੀਨਰੀਆਂ ਬਣਦੀਆਂ, ਉੱਥੇ ਛੋਟੀਆਂ ਤੋਂ ਛੋਟੀਆਂ ਵੀ ਤਿਆਰ ਹੁੰਦੀਆਂ, ਨਾਲ ਬਣਦੀਆਂ, ਤੇ ਮਨੁੱਖ ਨੂੰ ਇਹਨਾਂ ਨੇ ਵਿਹਲਾ ਕਰ ਦੇਣਾ। ਦੇਖੋ, ਮਿਹਨਤ ਘਟੀ ਜਾਂਦੀ ਹੈ ਦਿਨੋਂ ਦਿਨ। ਹੋਰ ਦੇਖੋ ਕਿਵੇਂ ਦੀ ਲੱਗੀ ਵੀਡੀਓ ਦੋਸਤੋ। ਜੇ ਪਹਿਲਾਂ ਕਿਸੇ ਨੇ ਵਰਤੀ ਹੈ ਤਾਂ ਜ਼ਰੂਰ ਕਮੈਂਟ 'ਚ ਦੱਸਿਓ ਵੀ ਕਿਵੇਂ ਆ ਇਹ।